ਗਾਇਕ ਮਾਸਟਰ ਸਲੀਮ ਹੋਣੀ ਪੁੱਜੇ ਹੋਏ ਹੈ। ਜਲੰਧਰ ਲੋਕਲ ਬੀਜੇਪੀ ਲੀਡਰਸ਼ਿਪ ਇੱਥੇ ਪੁੱਜੀ ਹੋਈ ਹੈ। ਇਸ ਤੋਂ ਇਲਾਵਾ ਉਹਨਾਂ ਦੇ ਘਰ ਕ੍ਰਿਕਟਰ ਸ਼ਿਖਰ ਧਵਨ ਹੋਣੀ ਪਹੁੰਚੇ ਸੀਗੇ ਤੇ ਤਸਵੀਰਾਂ ਤੁਹਾਨੂੰ ਦਿਖਾਉਂਦੇ ਪਏ ਆ। ਇਸ ਵਕਤ ਘਰ ਦੇ ਉੱਤੇ ਦੁੱਖ ਦੀ ਘੜੀ ਹੈ ਤੇ ਇੱਥੇ ਹੁਣ ਕੁਛ ਹੀ ਦੇਰ ਦੇ ਵਿੱਚ ਜਿਹੜਾ ਕੀ ਹੈ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਊਗਾ। ਤੁਹਾਨੂੰ ਦੱਸ ਦੇ ਕਿ ਕਈ ਦਿਨਾਂ ਤੋਂ ਉਹ ਬਿਮਾਰੀ ਨਾਲ ਜੂਝਦੇ ਪਏ ਸੀਗੇ ਤੇ ਨਿੱਜੀ ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਚੱਲਦਾ ਪਿਆ ਸੀਗਾ, ਜਿੱਥੇ ਕਿ ਕੱਲ ਉਹਨਾਂ ਨੇ ਅੰਤਿਮ ਸਾਹ ਲਿੱਤੇ ਹੈ, ਜਿਸ ਤੋਂ ਬਾਅਦ ਹੀ ਪਰਿਵਾਰ ਦੇ ਉੱਤੇ ਦੁੱਖ ਛਾਇਆ ਹੋਇਆ ਵੈ। ਕਹਿ ਸਕਦੇ ਕਿ ਇੱਕ ਨਾਮੀ ਸ਼ਖਸੀਅਤ ਹੈ ਹੰਸਰਾਜ ਹੰਸ, ਉਹਨਾਂ ਦੀ ਧਰਮ ਪਤਨੀ ਹੈ ਜਿਨ੍ਹਾਂ ਦੀ ਕੱਲ ਆਖਰੀ ਸਾਹ ਲਿੱਤੇ ਤੇ ਹੁਣ ਜੱਦੀ ਪਿੰਡ ਦੇ ਵਿੱਚ ਉਹਨਾਂ ਦਾ ਜਿਹੜਾ ਕੀ ਹੈ ਅੰਤਿਮ ਸੰਸਕਾਰ ਜਿਹੜਾ ਕੀਤਾ ਜਾ ਰਿਹਾ। ਤੁਹਾਨੂੰ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਇਸ ਵਕਤ ਸਾਰੇ ਪਰਿਵਾਰਕ ਸਦੱਸਿਆ, ਪਿੰਡ ਦੇ ਲੋਕ ਜਿਹੜੇ ਕਿ ਇੱਥੇ ਪੁੱਜੇ ਹੋਏ ਆ ਤੇ ਉਹਨਾਂ ਵੱਲੋਂ ਜਿਹੜੀ ਕਿ ਅੰਤਿਮ ਵਿਦਾਈ ਜਿਹੜੀ ਕੀ ਹੈ ਉਹ ਦਿੱਤੀ ਜਾ ਰਹੀ ਹੈ। ਹਰ ਇੱਕ ਦੀ ਅੱਖਾਂ ਦੇ ਵਿੱਚ ਹੰਝੂ ਨਜ਼ਰ ਆ ਰਹੇ ਹੈ, ਕਿਉਂਕਿ ਕੁਝ ਉਮਰ ਵੀ ਬਹੁਤ ਜ਼ਿਆਦਾ ਨਹੀਂ ਸੀਗੀ। ਜੋ ਜਾਣਕਾਰੀ ਮਿਲ ਰਹੀ ਹੈ, 60-62 ਸਾਲ ਦੀ ਉਮਰ ਜਿਹੜੀ ਕਿ ਦੱਸੀ ਜਾ ਰਹੀ ਹੈ ਤੇ ਹਾਰਟ ਦੀ ਬਿਮਾਰੀ ਜਿਹੜੀ ਕਿ ਚੱਲਦੀ ਪਈ ਸੀ। ਕੁਝ ਸਮੇਂ ਪਹਿਲਾਂ ਸਟੰਟ ਵੀ ਪਾਇਆ ਗਿਆ ਸੀਗਾ, ਪਰ ਉਹ ਰਾਸ ਨਹੀਂ ਆਇਆ। ਕਹਿ ਸਕਦੇ ਹਾਂ ਕਿ ਉਸ ਤੋਂ ਬਾਅਦ ਵੀ ਹਸਪਤਾਲ ਦੇ ਵਿੱਚ ਰਹੇ ਆ ਲਗਾਤਾਰ। ਜੋ ਪਤਾ ਲੱਗ ਰਿਹਾ ਹੈ ਕਿ ਪਰਿਵਾਰ ਕੋਸ਼ਿਸ਼ ਕਰ ਰਿਹਾ ਸੀ ਕਿ ਉਹਨਾਂ ਦੀ ਜਿਹੜੀ ਤਬੀਅਤ ਹੈ ਜਲਦ ਤੋਂ ਜਲਦ ਠੀਕ ਹੋ ਪਾਵੇ, ਲੇਕਿਨ ਕੱਲ ਉਹਨਾਂ ਦਾ ਅਚਾਨਕ ਦੇਹਾਂਤ ਹੋ ਜਾਂਦਾ ਹੈ ਤੇ ਹੁਣ ਜਿਹੜਾ ਕਿ ਉਹਨਾਂ ਦਾ ਸੰਸਕਾਰ ਉਹਨਾਂ ਦੇ ਜੱਦੀ ਪਿੰਡ ਦੇ ਵਿੱਚ ਕੀਤਾ ਜਾ ਰਿਹਾ ਹੈ ਤੇ ਨਮ ਅੱਖਾਂ ਦੇ ਨਾਲ ਜਿਹੜੀ ਕੀ ਹੈ ਆਖਰੀ ਇਹ ਵਿਦਾਈ ਜਿਹੜੀ ਕੀ ਹੈ ਉਹਨਾਂ ਨੂੰ ਦਿੱਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਦੋਨੋਂ ਸੁਪੁੱਤਰ, ਵੱਡੇ ਸੁਪੁੱਤਰ ਨਵਰਾਜ ਹੰਸ ਜੋ ਕਿ ਗਾਇਕ ਵੀ ਹੈ, ਕਲਾਕਾਰ ਵੀ ਹੈ, ਬਾਲੀਵੁੱਡ ਦੇ ਵਿੱਚ ਕਈ ਉਹਨਾਂ ਦੇ ਗਾਣੇ ਵੀ ਆ ਚੁੱਕੇ ਹੋਏ ਹੈ। ਉਸ ਤੋਂ ਇਲਾਵਾ ਛੋਟੇ ਬੇਟੇ ਯੁਵਰਾਜ ਹੰਸ ਦੱਸ ਦਈਏ ਕਿ ਉਹ ਵੀ ਪੰਜਾਬੀ ਫਿਲਮਾਂ ਦੇ ਵਿੱਚ ਕੰਮ ਕਰ ਚੁੱਕੇ ਆ, ਕਰ ਰਹੇ ਨੇ ਤੇ ਉਸ ਤੋਂ ਇਲਾਵਾ ਕਈ ਗਾਣੇ ਵੀ ਉਹਨਾਂ ਦੇ ਆ ਚੁੱਕੇ ਹੋਏ ਨੇ, ਸਿੰਗਲ ਟਰੈਕ ਉਹਨਾਂ ਦੇ ਕਈ ਹਿੱਟ ਨੇ। ਉਸ ਤੋਂ ਇਲਾਵਾ ਜੇਕਰ ਉਹਨਾਂ ਦੀ ਗੱਲ ਕਰੀਏ ਤੇ ਉਹਨਾਂ ਦੀ ਛੋਟੀ ਜਿਹੜੀ ਯੁਵਰਾਜ ਹੰਸ ਉਹਨਾਂ ਦੀ ਧਰਮ ਪਤਨੀ ਹੈ, ਉਹ ਵੀ ਇੱਕ ਅਦਾਕਾਰਾ ਨੇ ਜੋ ਕਿ ਫਿਲਮਾਂ ਦੇ ਵਿੱਚ ਵੀ ਕੰਮ ਕਰ ਚੁੱਕੇ ਨੇ, ਨਾਟਕਾਂ ਦੇ ਵਿੱਚ ਵੀ ਕੰਮ ਕਰ ਚੁੱਕੇ ਨੇ। ਉਸ ਤੋਂ ਇਲਾਵਾ ਜਿਹੜੇ ਵੱਡੇ ਸੁਪੁੱਤਰ ਹੈ, ਉਹਨਾਂ ਦੀ ਜਿਹੜੀ ਧਰਮ ਪਤਨੀ ਹੈ ਉਹ ਦਲੇਰ ਮਹਿੰਦੀ ਉਹਨਾਂ ਦੀ ਸੁਪੁੱਤਰੀ ਹੈ, ਜੋ ਕਿ ਇੱਕ ਮਸ਼ਹੂਰ ਗਾਇਕ ਨੇ। ਯਾਨੀ ਕਿ ਇੱਕ ਵੱਡਾ ਸਦਮਾ ਜਿਹੜਾ ਕੀ ਹੈ ਉਹ ਇੰਡਸਟਰੀ ਨੂੰ ਪੁੱਜਿਆ ਹੈਗਾ ਵੈ ਤੇ ਇੱਥੇ ਹੁਣ ਨਮ ਅੱਖਾਂ ਦੇ ਨਾਲ ਜਿਹੜਾ ਕੀ ਹੈ ਸੰਸਕਾਰ ਕੀਤਾ ਜਾ ਰਿਹਾ ਵੈ ਤੇ ਇੱਥੇ ਪਰਿਵਾਰਿਕ ਸਦੱਸਿਆ ਮੌਜੂਦ ਹੈ, ਇੱਥੇ ਪਿੰਡ ਦੇ ਲੋਕ ਜਿਹੜੇ ਕਿ ਮੌਜੂਦ ਹੈ। ਉਸ ਤੋਂ ਇਲਾਵਾ ਆਸ-ਪਾਸ ਦੇ ਕਈ ਜਿਹੜੇ ਪਿੰਡ ਆ ਉੱਥੇ ਦੇ ਲੋਕ ਇੱਥੇ ਪਹੁੰਚੇ। ਇਸ ਤੋਂ ਇਲਾਵਾ ਬੀਜੇਪੀ ਦੀ ਜਿਹੜੀ ਲੋਕਲ ਲੀਡਰਸ਼ਿਪ ਹੈ, ਕਿਉਂਕਿ ਹੰਸਰਾਜ ਹੋਣਾ ਦਾ ਜਿਹੜਾ ਕੀ ਹੈ ਤਾਲੁਕਾਤ ਹੈ ਉਹ ਸਿਰਫ ਗਾਇਕੀ ਦੇ ਨਾਲ ਨਹੀਂ ਹੈ ਬਲਕਿ ਪੋਲਿਟਿਕਸ ਦੇ ਨਾਲ ਵੀ ਹੈਗਾ ਵੈ। ਉਹ ਦਿੱਲੀ ਦੇ ਵਿੱਚ ਚੋਣਾਂ ਜਿੱਤ ਵੀ ਚੁੱਕੇ ਹੋਏ ਆ, ਪੰਜਾਬ ਦੇ ਵਿੱਚ ਵੀ ਉਹਨਾਂ ਨੇ ਚੋਣਾਂ ਲੜੀਆਂ ਵੈ ਤੇ ਲੋਕ ਭਲਾਈ ਦੇ ਕੰਮਾਂ ਵਿੱਚ ਹਮੇਸ਼ਾ ਅੱਗੇ ਰਹਿੰਦਾ ਵੈ ਇਹ ਪਰਿਵਾਰ। ਸਿਰਫ ਜਲੰਧਰ ਦਾ ਨਹੀਂ ਬਲਕਿ ਪੂਰੇ ਪੰਜਾਬ ਤੇ ਪੂਰੇ ਭਾਰਤ ਦਾ ਨਾਮ ਰੋਸ਼ਨ ਜਿਹੜਾ ਕਿ ਇਹਨਾਂ ਨੇ ਕੀਤਾ ਵੈ। ਤੇ ਕੱਲ ਕਹਿ ਸਕਦੇ ਇੱਕ ਵੱਡਾ ਲੋਸ ਹੋਇਆ ਵੈ, ਕਿਉਂਕਿ ਬੱਚਿਆਂ ਨੇ ਆਪਣੀ ਮਾਂ ਖੋਈ ਹੈ ਹੰਸਰਾਜ ਹੰਸ ਜੀ, ਕਿਉਂਕਿ ਕਹਿੰਦੇ ਨੇ ਕਿ ਪਤਨੀ ਸਭ ਤੋਂ ਵੱਡੀ ਸਪੋਰਟ ਹੁੰਦੀ ਹੈ ਤੇ ਇੱਕ ਵੱਡੀ ਸਪੋਰਟ ਜਿਹੜੀ ਕਿ ਹੰਸਰਾਜ ਹੋਣਾ ਨੇ ਗਵਾਈ ਹੈ। ਤੇ ਹੁਣ ਨਮ ਅੱਖਾਂ ਦੇ ਨਾਲ ਜਿਹੜੇ ਕੀ ਹੈ ਅੰਤਿਮ ਵਿਦਾਈ ਜਿਹੜੀ ਕੀ ਹੈ ਪਰਿਵਾਰ ਵੱਲੋਂ ਦਿੱਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਅਸੀਂ ਲਗਾਤਾਰ ਜੱਦੀ ਪਿੰਡ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਨਮ ਅੱਖਾਂ ਦੇ ਨਾਲ ਵਿਦਾਈ ਦਿੱਤੀ ਜਾ ਰਹੀ ਹੈ ਤੇ ਇਹ ਦੁੱਖ ਦੀ ਘੜੀ ਹੈ ਹੰਸਰਾਜ ਹੰਸ ਉਹਨਾਂ ਦੇ ਪਰਿਵਾਰ ਦੇ ਉੱਤੇ।